ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੀ YouTube channel G K Academy Punjab ਤੇ। ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ ਕਿ ਪੰਜਾਬ ਦੇ ਆਉਣ ਵਾਲੇ ਪੇਪਰਾਂ ਲਈ ਤਿਆਰੀ ਕਿਵੇਂ ਕਰੀਏ, ਇਹ ਆਪਣਾ ਵਿਸ਼ਾ ਵਾ ਵੀਡੀਓ ਦਾ ਤੇ ਇਹਦੀ ਅੱਜ ਆਪਣੀ ਵੀਡੀਓ ਨੰਬਰ ਚਾਰ ਆ। ਇਸ ਤੋਂ ਪਹਿਲਾਂ ਆਪਾਂ ਤਿੰਨ ਵੀਡੀਓਜ਼ ਕਰ ਚੁੱਕੇ ਹਾਂ। ਜੇਕਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਪਹਿਲਾਂ ਪਲੀਜ਼ ਜਾ ਕੇ ਉਹ ਜ਼ਰੂਰ ਦੇਖੋ, ਕਿਉਂਕਿ ਤੁਹਾਨੂੰ ਸਟੈਪ ਬਾਏ ਸਟੈਪ ਜੇਕਰ ਤੁਸੀਂ ਮਤਲਬ ਜਿਹੜੇ ਕਿ ਮੋਸਟ ਇੰਪੋਰਟੈਂਟ ਟੌਪਿਕ ਬਣਦੇ ਨੇ ਆਪਣੇ ਪੰਜਾਬ ਦੇ ਪੇਪਰਾਂ ਦੇ ਵਿੱਚ, ਜਿਹੜੇ ਜ਼ਿਆਦਾ ਪੁੱਛੇ ਜਾਂਦੇ ਨੇ, ਉਹ ਆਪਾਂ ਸਾਰੇ ਇਹਦੇ ਵਿੱਚ ਜਿਹੜੀ ਆਪਣਾ ਇਹ ਸੀਰੀਜ਼ ਨਵੀਂ ਸ਼ੁਰੂ ਕੀਤੀ ਆ, ਦਸ ਪੰਦਰਾਂ ਮਿੰਟ ਦੀ ਇਹ ਵੀਡੀਓ ਹੁੰਦੀ ਆ ਇੱਕ, ਇਹਦੇ ਵਿੱਚ ਕੰਪਲੀਟ ਆਪਾਂ ਦੱਸਿਆ ਹੁੰਦਾ ਕਿ ਕਿਹੜੀ ਬੁੱਕ ਲਿਸਟ ਤੁਸੀਂ Follow ਕਰਨੀ ਆ, ਕਿਹੜੇ ਤੁਸੀਂ ਫ੍ਰੀ YouTube channel Follow ਕਰਨੇ ਆ, ਤੇ ਜੇਕਰ ਤੁਸੀਂ ਕੋਈ Paid ਨੋਟਸ ਵਗੈਰਾ ਪਰਚੇਸ ਕਰਨਾ ਚਾਹੁੰਦੇ ਹੋ ਜਾਂ Paid ਬੁੱਕ ਪਰਚੇਸ ਕਰਨਾ ਚਾਹੁੰਦੇ ਹੋ ਤਾਂ ਕਿਹੜੀ ਮਤਲਬ ਕਿ ਚੈਨਲ ਦੀ ਜਾਂ ਕਿਹੜੀ ਕੰਪਨੀ ਦੀ ਤੁਸੀਂ ਬੁੱਕ ਪਰਚੇਸ ਕਰ ਸਕਦੇ ਹੋ। ਠੀਕ ਆ, ਹੁਣ ਦੇਖੋ ਜੀ, ਇਹਦੇ ਵਿੱਚ ਅੱਜ ਦੀ ਆਪਣੀ ਵੀਡੀਓ ਦੇ ਵਿੱਚ ਅੱਜ ਦਾ ਜਿਹੜਾ ਟੌਪਿਕ ਆ static G K, most important topic ਆ, ਚਾਹੇ ਪੰਜਾਬ ਪੁਲਿਸ ਹੋ ਗਿਆ, ਚਾਹੇ ਪੀ ਟ੍ਰਿਪਲ ਐਸ ਬੀ ਦਾ ਜਿੰਨਾ ਵੀ ਪੇਪਰ ਆ, ਇਹਦੇ ਵਿੱਚੋਂ ਕੁਐਸਚਨ ਜ਼ਰੂਰ ਪੁੱਛੇ ਹੀ ਜਾਂਦੇ ਨੇ, ਹਨਾ। ਆਪਾਂ ਦੇਖਿਆ ਹਰੇਕ ਤੁਸੀਂ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ, ਚੌਵੀ ਤੱਕ ਜਿੰਨੇ ਵੀ ਪੇਪਰ ਹੋਏ ਨੇ, ਤੁਸੀਂ ਸਾਰੇ ਚੱਕ ਕੇ ਦੇਖ ਸਕਦੇ ਹੋ ਕਿ Static GK ਟੌਪਿਕ ਚੋਂ ਪੁੱਛੇ ਜਾਂਦੇ ਨੇ। ਇਹਦੇ ਵਿੱਚ ਵੀ ਕੁਛ ਇੰਪੋਰਟੈਂਟ ਟੌਪਿਕ ਇਹੋ ਜਿਹੇ ਨੇ ਜਿਹੜੇ ਅਲੱਗ ਤੋਂ ਪੀ ਟ੍ਰਿਪਲ ਐਸ ਬੀ ਖਾਸ ਕਰ ਮੈਂਸ਼ਨ ਕਰਦਾ ਤੇ ਉਹਦੇ ਵਿੱਚੋਂ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਨੇ। ਆਪਾਂ ਸਾਰੇ ਇਹਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। Free YouTube channel, P D F ਵਗੈਰਾ ਤੁਹਾਨੂੰ ਕਿੱਥੋਂ ਮਿਲ ਸਕਦੇ ਜਾਂ Paid ਬੁੱਕ ਜਾਂ ਕੋਈ ਵੀ ਐਪ ਤੁਸੀਂ ਕੀ ਤੁਹਾਨੂੰ Follow ਕਰਨੀ ਚਾਹੀਦੀ ਹੈ ਕਿ ਨਹੀਂ। ਠੀਕ ਹੈ ਜੀ, Static GK ਦੇ ਵਿੱਚ ਇੱਕ ਤਾਂ Static GK ਦੇ ਹੀ ਅਲੱਗ ਤੋਂ ਟੌਪਿਕ ਹੁੰਦਾ, ਵੈਸੇ ਇਹ ਪੀ ਟ੍ਰਿਪਲ ਐਸ ਬੀ ਦੇ ਪੇਪਰ ਦੇ ਵਿੱਚ ਨਹੀਂ ਮੈਂਸ਼ਨ ਹੁੰਦਾ, ਪਰ ਕੁਐਸਚਨ ਇਹਦੇ ਵਿੱਚੋਂ ਪੁੱਛੇ ਜਾਂਦੇ ਨੇ ਅਲੱਗ ਜੇ, ਉਹ ਮੈਂ ਤੁਹਾਨੂੰ ਅੱਗੇ ਜਾ ਕੇ ਵੀਡੀਓ 'ਚ ਦੱਸਾਂਗਾ ਕਿ ਕਿਹੜੇ ਕਿਹੜੇ ਟੌਪਿਕ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਨੇ। ਹੁਣ ਜੀ ਸਿਨੇਮਾ ਉਹਨਾਂ ਨੇ ਅਲੱਗ ਤੋਂ ਮੈਂਸ਼ਨ ਕੀਤਾ ਹੋਇਆ, ਸਿਨੇਮਾ 'ਚ ਤੁਸੀਂ ਕੀ ਪੜ੍ਹ ਸਕਦੇ ਹੋ, ਸਪੋਰਟਸ ਦੇ ਵਿੱਚ ਤੁਸੀਂ ਕਿਹੜੀ ਚੀਜ਼ ਪੜ੍ਹ ਸਕਦੇ ਹੋ, ਕਿਉਂਕਿ ਵੈਸੇ ਇਹ ਟੌਪਿਕ ਬਹੁਤ ਵੱਡੇ ਨੇ, ਪਰ ਆਪਾਂ ਫੇਰ ਵੀ ਆਪਾਂ ਥੋੜ੍ਹੀ ਜ਼ਿਆਦਾ ਹੈ ਨਾ ਸਮਾਰਟ ਸਟੱਡੀ ਕਰਨ ਲਈ ਧਿਆਨ ਦੇਣਾ ਕਿ ਬਹੁਤ ਜ਼ਿਆਦਾ ਡੀਪ ਦੇ ਵਿੱਚ ਨਹੀਂ ਜਾਣਾ। ਜਿਹੋ ਜਿਹੇ ਪੇਪਰਾਂ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ ਉਹ ਲਿਟਰੇਚਰ ਨਾਲ ਰਿਲੇਟਡ ਅਲੱਗ ਤੋਂ ਟੌਪਿਕ ਮੈਂਸ਼ਨ ਕੀਤਾ ਹੋਇਆ, ਖਾਸ ਕਰ ਪੀ ਟ੍ਰਿਪਲ ਐਸ ਬੀ ਨੇ, ਅਤੇ ਸਾਇੰਸ ਐਂਡ ਟੈਕ। ਹੁਣ ਇਹਦੇ ਵਿੱਚ ਪੀ ਟ੍ਰਿਪਲ ਐਸ ਬੀ ਦੇ ਪੇਪਰ ਹੋ ਗਏ, ਚਾਹੇ ਪੰਜਾਬ ਪੁਲਿਸ ਦੇ ਪੇਪਰ, ਪੰਜਾਬ ਪੁਲਿਸ ਦੇ ਪੇਪਰਾਂ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਨੇ ਅਤੇ ਵਧੀਆ ਲੈਵਲ ਦੇ ਕੁਐਸਚਨ ਪੁੱਛੇ ਜਾਂਦੇ ਨੇ। ਅਤੇ ਅੱਜ ਦਾ ਆਪਾਂ ਪਹਿਲਾਂ ਤੁਹਾਨੂੰ ਦੱਸਾਂਗੇ ਕਿ ਫ੍ਰੀ 'ਤੇ ਤੁਸੀਂ YouTube channel ਕਿਹੜਾ Follow ਕਰ ਸਕਦੇ ਹੋ। ਇਹਦੇ ਲਈ ਆਪਣਾ ਚੈਨਲ ਜੀ GK ACADEMY PUNJAB. ਬਹੁਤ ਸਾਰੇ ਬੱਚਿਆਂ ਨੂੰ ਆਪਣੇ ਚੈਨਲ ਦੇ ਕੰਟੈਂਟ ਬਾਰੇ ਅੰਦਾਜ਼ਾ ਹੈਗਾ, ਪਰ ਬਾਕੀ ਕੁਝ ਬੱਚੇ ਸ਼ਾਇਦ ਆਪਣੇ ਨਾਲ ਨਵੇਂ ਜੁੜੇ ਨੇ ਅਤੇ ਉਹਨਾਂ ਨੂੰ ਪਤਾ ਨਹੀਂ ਕਿ ਕੀ ਅਸੀਂ ਇਹਦੇ ਲਈ Static GK ਲਈ ਕਿਹੜੇ ਕਿਹੜੇ ਚੈਨਲ ਨੂੰ ਅਸੀਂ Follow ਕਰਦੇ। ਸੋ ਪਹਿਲੇ ਨੰਬਰ 'ਤੇ ਆਪਾਂ ਆਪਣਾ ਚੈਨਲ ਤੋਂ ਮੈਂ ਤੁਹਾਨੂੰ ਦੱਸ ਦਾਂਗਾ ਕਿ ਤੁਸੀਂ ਕੀ ਕੀ ਪੜ੍ਹ ਸਕਦੇ ਹੋ, ਕਿਹੜੇ ਕਿਹੜੇ ਟੌਪਿਕ ਪੜ੍ਹ ਸਕਦੇ ਹੋ। Static GK ਦੇ ਟੌਪਿਕ ਤੁਸੀਂ ਕਵਰ ਕਰ ਸਕਦੇ ਹੋ। ਇਹ 'ਚੋਂ ਫਸਟ ਮੇਲ ਫੀਮੇਲ ਇੰਡੀਆ ਅਤੇ ਵਰਲਡ ਦੇ ਮੈਂ ਤਿੰਨ ਕਲਾਸਾਂ ਲਗਾਈਆਂ ਹੋਈਆਂ, ਇਹਦੀ ਆਪਾਂ ਪੂਰੀ ਪਲੇ ਪਲੇਲਿਸਟ ਮੈਂ ਤੁਹਾਨੂੰ ਇਹਦੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ, ਠੀਕ ਆ। ਸੁਪਰਲੇਟਿਵ ਇਨ ਇੰਡੀਆ, ਠੀਕ ਆ, ਅਤੇ ਵਰਲਡ, ਇਹਦੀ ਇੱਕ ਕਲਾਸ ਲਗਾਈ ਆ, ਠੀਕ ਆ। ਕਲਾਸ ਨੰਬਰ ਚਾਰ, ਇੰਪੋਰਟੈਂਟ ਡੇਜ਼ ਐਂਡ ਥੀਮ, ਠੀਕ ਆ। ਥੀਮਸ ਤੁਸੀਂ ਨਾ ਕਰਿਓ ਕਿਉਂਕਿ ਮੈਂ ਇਹ ਕਲਾਸ ਦੋ ਹਜ਼ਾਰ ਬਾਈ ਦੇ ਵਿੱਚ ਰਿਕਾਰਡ ਕੀਤੀ ਸੀ, ਪਰ ਪੰਜ ਅਤੇ ਛੇ ਨੰਬਰ ਕਲਾਸ ਆ, ਇਕੱਲੇ ਦਿਨ ਦਿਨ ਨੇ ਜਿਹੜੇ ਇੰਪੋਰਟੈਂਟ ਡੇਜ਼ ਹੈ ਨਾ, ਤਾਂ ਉਹ ਜ਼ਰੂਰ ਤੁਸੀਂ ਯਾਦ ਕਰ ਲਿਓ, ਠੀਕ ਆ। ਹੁਣ ਨੈਕਸਟ ਆ ਗਿਆ ਜੀ ਸਿਨੇਮਾ। ਸਿਨੇਮਾ ਦੇ ਵਿੱਚ ਵੀ ਤੁਸੀਂ ਆਪਣੀ ਕਲਾਸ ਨੰਬਰ ਸੱਤ ਆ, ਕਲਾਸ ਨੰਬਰ ਸੱਤ ਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਸਟੈਟਿਕ ਪੋਰਸ਼ਨ ਰੀਡ ਕਰਨਾ ਵਾ, ਅਤੇ ਕਰੰਟ ਅਫੇਅਰਸ ਨੂੰ ਇਗਨੋਰ ਕਰਨਾ। ਜਿਹੜੇ ਕਰੰਟ ਨੇ, ਕਰੰਟ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਮਿਲ ਰਹੇ ਨੇ, ਹੈ ਨਾ, ਉਹ ਤੁਸੀਂ ਪੜ੍ਹਨੇ ਨੇ, ਜਿਹੜੇ ਆਪਾਂ ਮੰਥਲੀ ਕਰੰਟ ਅਫੇਅਰਸ ਕਰਦੇ ਹਾਂ, ਠੀਕ ਆ। ਅਤੇ ਸਪੋਰਟਸ ਸਪੋਰਟਸ ਦੇ ਵਿੱਚ ਆਪਾਂ ਓਲੰਪਿਕ ਕਰਵਾਇਆ ਵਾ ਤੁਹਾਨੂੰ, ਕ੍ਰਿਕਟ ਕਰਵਾਇਆ ਵਾ, ਕਾਮਨਵੈਲਥ ਕਰਵਾਇਆ, ਅਤੇ ਬਾਕੀ ਜਿਵੇਂ ਹਾਕੀ ਹੋ ਗਿਆ, ਫੁੱਟਬਾਲ ਹੋ ਗਿਆ, ਕਬੱਡੀ ਹੋ ਗਿਆ, ਇਹਦੀ ਇੱਕ ਅਲੱਗ ਵੀਡੀਓ। ਤਾਂ ਕਲਾਸ ਨੰਬਰ ਅੱਠ ਤੋਂ ਲੈ ਕੇ ਗਿਆਰਾਂ ਤੱਕ ਇਹ ਹੈਗੀਆਂ ਨੇ ਵੀਡੀਓ, ਚਾਰ ਵੀਡੀਓ ਨੇ, ਜ਼ਰੂਰ ਦੇਖਿਓ, ਬਹੁਤ ਵਧੀਆ। ਅਤੇ ਇਹਦੇ ਵਿੱਚ ਵੀ ਤੁਸੀਂ ਸਿਰਫ ਸਟੈਟਿਕ ਪੜ੍ਹਨਾ, ਕਿਉਂਕਿ ਵਿੱਚ ਦੀ ਥੋੜ੍ਹਾ ਜਿਹਾ ਜਦੋਂ ਦੋ ਹਜ਼ਾਰ ਬਾਈ 'ਚ ਮੈਂ ਕਰਵਾਇਆ ਸੀ ਤਾਂ ਥੋੜ੍ਹਾ ਜਿਹਾ ਕਰੰਟ ਪੋਰਸ਼ਨ ਨਾਲ ਐਡ ਕੀਤਾ ਸੀ, ਉਹਨੂੰ ਨਾ ਪੜ੍ਹਿਓ ਤੁਸੀਂ, ਠੀਕ ਆ। ਸੋ ਉਹ ਤੁਸੀਂ ਦੋ ਹਜ਼ਾਰ ਚੌਵੀ ਵਾਲਾ ਕਰਨਾ, ਪਰ ਸਟੈਟਿਕ ਜ਼ਰੂਰ ਪੜ੍ਹਨਾ। ਪਰ ਇਹਦੇ ਵੀਡੀਓ ਨਾਲ ਤੁਹਾਨੂੰ ਇਹ ਅੰਦਾਜ਼ਾ ਹੋ ਜਾਏਗਾ ਕਿ ਸਟੈਟਿਕ ਦੇ ਨਾਲ ਕਰੰਟ ਨੂੰ ਕਿਵੇਂ ਕਰਨਾ, ਠੀਕ ਆ। ਨੋਬਲ ਪ੍ਰਾਈਜ਼ ਵੀ ਤੁਸੀਂ ਸਿਰਫ ਸਟੈਟਿਕ ਕਰਨਾ ਆਪਣੇ ਚੈਨਲ ਤੋਂ, ਕਰੰਟ ਨਹੀਂ ਕਰਨਾ। ਕਰੰਟ ਦੀਆਂ ਜਿਹੜੀਆਂ ਨਵੀਆਂ ਕਲਾਸਾਂ ਦੋ ਹਜ਼ਾਰ ਚੌਵੀ 'ਚ ਆ ਰਹੀਆਂ ਨੇ ਕਰੰਟ ਅਫੇਅਰਸ ਦੀਆਂ, ਸਿਰਫ ਉੱਥੋਂ ਤੁਸੀਂ ਕਰੰਟ Follow ਕਰਨਾ, ਠੀਕ ਆ। ਸਾਰੀਆਂ ਕਲਾਸਾਂ ਦੀ ਪੀ ਡੀ ਐਫ ਤੁਹਾਨੂੰ ਟੈਲੀਗ੍ਰਾਮ ਚੈਨਲ 'ਤੇ ਆਪਣੇ 'ਤੇ ਮਿਲ ਜੇਗੀ। ਸੱਤ ਸੌ ਚੁਰਾਨਵੇਂ ਕੁਐਸਚਨ ਮੇਰੇ ਕਰਵਾਏ ਨੇ, ਇਹਦੇ 'ਚ ਵੀ ਕੁਛ ਕੁਐਸਚਨ STATIC GK ਦੇ ਨੇ। ਫ੍ਰੀ ਆਫ ਕਾਸਟ ਤੁਹਾਨੂੰ ਟੈਲੀਗ੍ਰਾਮ 'ਤੇ ਪੀ ਡੀ ਐਫ ਮਿਲ ਜੂਗੀ। ਐਮ ਸੀ ਕਿਊ ਚੈਨਲ ਮੈਂ ਦੋ ਹਜ਼ਾਰ ਚੈਨਲ 'ਤੇ ਦੋ ਹਜ਼ਾਰ ਕੁਐਸਚਨ ਕਰਵਾਏ ਨੇ, ਇਹਦੇ ਵਿੱਚ ਵੀ STATIC GK ਦੇ ਬਹੁਤ ਸੋਹਣੇ ਸੋਹਣੇ ਕੁਐਸਚਨ ਮੈਂ ਐਡ ਕੀਤੇ ਹੋਏ ਨੇ, ਇਹਦੇ ਵਿੱਚ ਟੈਸਟ ਜ਼ਰੂਰ ਤੁਸੀਂ ਲਗਾ ਸਕਦੇ ਹੋ, ਠੀਕ ਆ। ਇਹ ਇੱਕ ਕੁਇਜ਼ ਗਰੁੱਪ ਆ ਜਿਹੜਾ ਆਪਾਂ ਅਲੱਗ ਤੋਂ ਬਣਾਇਆ ਹੈਗਾ। ਹੁਣ ਇਹਨੂੰ ਮੇਨ ਤੁਸੀਂ Follow ਕਰਨਾ। ਕਰੰਟ ਅਫੇਅਰਸ ਲਈ ਮੈਂ ਤੁਹਾਨੂੰ ਕਹਿਤਾ ਕਿ ਆਪਣੇ ਚੈਨਲ ਦੇ ਜਿਹੜੇ ਸੌ ਕਰੰਟ ਅਫੇਅਰ ਮਹੀਨੇ ਦੇ ਹੁੰਦੇ, ਉਹਦੇ ਵਿੱਚ ਇਹਨਾਂ ਟੋਪਿਕ ਦੇ ਕਰੰਟ ਅਫੇਅਰਸ ਐਡ ਕੀਤੇ ਹੁੰਦੇ ਨੇ, ਕਰੰਟ ਤੁਸੀਂ ਉੱਥੋਂ ਕਰ ਸਕਦੇ ਹੋ, ਹੈ ਨਾ। ਤਾਂ ਜੀ ਅੱਗੇ ਜੇਕਰ ਆਪਾਂ ਗੱਲ ਕਰੀਏ ਤਾਂ ਅੱਗੇ ਤੁਹਾਡੇ ਸਟੈਟਿਕ ਦੇ ਵਿੱਚ ਜੇਕਰ ਤੁਸੀਂ ਇਹਦੇ ਵਿੱਚ ਹਮੇਸ਼ਾ ਇਹ ਚੀਜ਼ Follow ਕਰਨੀ ਆ ਕਿ ਜਦੋਂ ਤੁਸੀਂ ਸਟੈਟਿਕ ਪੜ੍ਹਨੀ ਆ, ਮੰਨ ਲਓ ਕਿਸੇ ਵੀ ਚੀਜ਼ ਦਾ ਤੁਸੀਂ ਇੱਕ ਟੋਪਿਕ ਦਾ, ਮੰਨ ਲਓ ਕਿ ਤੁਸੀਂ ਲਗਾ ਲਓ ਕਿ ਸਿਨੇਮਾ ਦੇ ਵਿੱਚ ਕੋਈ ਅਵਾਰਡ ਆਇਆ, ਹੈ ਨਾ, ਸਿਨੇਮਾ ਦੇ ਵਿੱਚ ਕੋਈ ਅਵਾਰਡ ਦੇ ਵਿੱਚ ਤੁਸੀਂ ਕੁਐਸਚਨ ਕਰੰਟ ਅਫੇਅਰ ਦਾ ਪੜ੍ਹ ਰਹੇ ਹੋ, ਹੈ ਨਾ। ਮੰਨ ਲਓ ਕਿ ਆ ਗਿਆ ਕਿ ਨੈਸ਼ਨਲ ਅਵਾਰਡ ਦੋ ਹਜ਼ਾਰ ਚੌਵੀ ਦਾ ਕਿਹਨੇ ਜਿੱਤਿਆ, ਉਹ ਤੁਸੀਂ ਪੜ੍ਹ ਲਿਆ, ਪਰ ਉਹਦੇ ਵਿੱਚ ਤੁਸੀਂ ਨੈਸ਼ਨਲ ਅਵਾਰਡ ਦੇ ਵਿੱਚ ਦੇਖਣਾ ਕਿ ਪਹਿਲਾ ਨੈਸ਼ਨਲ ਅਵਾਰਡ ਕਿਹਨੂੰ ਮਿਲਿਆ ਸੀਗਾ, ਠੀਕ ਆ। ਇਸ ਤਰ੍ਹਾਂ ਕਰਕੇ ਪੜ੍ਹਨਾ। ਜੇ ਤੁਸੀਂ ਸਟੈਟਿਕ ਨੂੰ ਕਰੰਟ ਨਾਲ ਅਤੇ ਕਰੰਟ ਪੜ੍ਹਦੇ ਸਮੇਂ ਸਟੈਟਿਕ ਨਾਲ ਲਿੰਕ ਕਰਨਾ ਸਿੱਖ ਗਏ, ਤਾਂ STATIC GK ਦੇ ਵਿੱਚ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਮਾਰ ਨਹੀਂ ਖਾਓਗੇ। ਇਹ ਚੀਜ਼ ਦਾ ਹਮੇਸ਼ਾ ਤੁਸੀਂ ਧਿਆਨ ਰੱਖਣਾ ਵਾ। ਅਤੇ ਇਹ ਚੀਜ਼ ਪੜ੍ਹਨ ਦਾ ਤੁਹਾਨੂੰ ਇਹ ਵੀ ਫਾਇਦਾ ਕਿ ਤੁਹਾਡਾ ਸਮਾਂ ਬਚੇਗਾ। ਸਟੈਟਿਕ ਅਲੱਗ ਅਤੇ ਕਰੰਟ ਅਲੱਗ ਕਰਕੇ ਜੇਕਰ ਤੁਸੀਂ ਪੜ੍ਹੋਗੇ ਤਾਂ ਬਹੁਤ ਜ਼ਿਆਦਾ ਕਨਫਿਊਜ਼ ਹੋਵੋਗੇ ਅਤੇ ਤੁਹਾਡੇ ਲਈ ਔਖਾ ਵੀ ਹੋਏਗਾ। ਸੋ ਕੋਸ਼ਿਸ਼ ਇਹੀ ਕਰਨੀ ਆ ਤੁਸੀਂ ਕਿ ਸਟੈਟਿਕ ਨਾਲ ਕਰੰਟ, ਕਰੰਟ ਨਾਲ ਸਟੈਟਿਕ ਲੈ ਕੇ ਪੜ੍ਹਨਾ, ਠੀਕ ਆ। ਅੱਗੇ ਚੱਲਦੇ ਹਾਂ ਜੀ ਹੁਣ ਆਪਾਂ। ਹੁਣ ਨੈਕਸਟ ਆ ਗਿਆ ਜੀ ਲਿਟਰੇਚਰ। ਲਿਟਰੇਚਰ ਇੱਕ ਅਲੱਗ ਤੋਂ ਟੌਪਿਕ ਮੈਂਸ਼ਨ ਕੀਤਾ ਹੋਇਆ ਵਾ। ਲਿਟਰੇਚਰ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਲਿਟਰਲੀ ਅਵਾਰਡ ਜਿਹੜੇ ਆਪਣੇ ਨੇ, ਹੈ ਨਾ, ਸਾਹਿਤਿਆ ਅਕੈਡਮੀ ਅਵਾਰਡ ਹੋ ਗਿਆ, ਹੈ ਨਾ, ਗਿਆਨਪੀਠ ਅਵਾਰਡ ਹੋ ਗਿਆ, ਜਾਂ ਕੋਈ ਹੋਰ ਵੀ ਅਵਾਰਡ ਜਿਹੜੇ ਇੰਪੋਰਟੈਂਟ ਹੁੰਦੇ ਨੇ ਸਾਹਿਤਿਕ ਅਵਾਰਡ, ਉਹ ਤੁਸੀਂ ਜ਼ਰੂਰ ਕਰਨੇ ਨੇ। ਇੰਪੋਰਟੈਂਟ ਪਰਸਨੈਲਿਟੀਜ਼ ਜਿਹਨੂੰ ਜਿਹਨੂੰ ਅਵਾਰਡ ਮਿਲਿਆ, ਉਹਦੇ ਤੋਂ ਉਹ ਕੁਐਸਚਨ ਪੁੱਛ ਲੈਂਦੇ ਆ ਕਈ ਵਾਰ ਬੁੱਕ ਕਿ ਉਹਨਾਂ ਨੂੰ ਕਿਹੜੇ ਫੀਲਡ ਦੇ ਵਿੱਚ ਮਿਲਿਆ ਵਾ, ਹੈ ਨਾ, ਕਿਹੜੀ ਕਿਹੜੀ ਬੁੱਕ ਉਹਨਾਂ ਦੀ ਫੇਮਸ ਹੋਈ ਸੀ, ਤਾਂ ਬੁੱਕਸ ਐਂਡ ਆਥਰ ਦੇ ਵਿੱਚੋਂ ਵੀ ਕੁਐਸਚਨ ਪੁੱਛ ਲੈਂਦੇ ਨੇ, ਇਹ ਤੁਸੀਂ ਕਰਨਾ ਵਾ। ਆਰਟ ਐਂਡ ਕਲਚਰ ਇੰਡੀਆ ਦੇ ਵਿੱਚੋਂ ਵੀ ਇੱਕ ਅੱਧਾ ਕੁਐਸਚਨ ਆ ਜਾਂਦਾ ਵਾ, ਇਹ ਵੀ ਤੁਸੀਂ ਜ਼ਰੂਰ ਕਰਨਾ ਵਾ, ਠੀਕ ਆ। ਸੋ ਇਹਦੇ ਲਈ ਤੁਸੀਂ ਨਾ ਇੱਕ ਪਰਚਮ ਕਲਾਸਿਸ ਨੇ, ਨੈਕਸਟ ਆਪਣੇ ਫ੍ਰੀ YouTube ਦੇ ਉੱਤੇ ਇਹਨਾਂ ਦੀਆਂ ਵੀਡੀਓਜ਼ ਪਈਆਂ ਨੇ, ਉਹ ਤੁਸੀਂ ਕਰ ਸਕਦੇ ਹੋ। ਵਧੀਆ ਕਰਵਾਇਆ ਹੋਇਆ ਇਹਨਾਂ ਨੇ ਇਹ ਉੱਪਰਲੇ ਟੌਪਿਕ ਤੁਸੀਂ। ਬਾਕੀ ਤੁਸੀਂ ਇੱਕ ਵਰੁਣ ਅਵਸਥੀ ਸਰ ਨੇ, ਇਹਨਾਂ ਦੇ ਤੁਸੀਂ ਫ੍ਰੀ STATIC GK ਦੀਆਂ ਪੰਦਰਾਂ ਸੌ ਕੁਐਸਚਨ ਇਹਨਾਂ ਨੇ ਲੂਸੈਂਟ ਦੇ ਕਰਵਾਏ ਹੋਏ ਨੇ। ਇਹਦੇ ਵਿੱਚ ਵੀ ਸਟੈਟਿਕ ਦੇ ਬਹੁਤ ਸੋਹਣੇ ਸੋਹਣੇ ਕੁਐਸਚਨ ਐਡ ਕੀਤੇ ਹੋਏ ਨੇ, ਤੁਸੀਂ ਇਹਨਾਂ ਨੂੰ Follow ਕਰ ਸਕਦੇ ਹੋ, ਜਾਂ ਕਿਸੇ ਵੀ YouTube channel 'ਤੇ ਤੁਸੀਂ ਇਹ ਟੌਪਿਕ ਨੂੰ ਸਰਚ ਕਰਕੇ, ਹੈ ਨਾ, ਸਟੈਟਿਕ ਵਿਦ ਕਰੰਟ ਕਰ ਸਕਦੇ ਹੋ। ਇਹਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਜਦੋਂ ਤੁਸੀਂ ਪੜ੍ਹਨ ਲੱਗੇ ਨਾ, ਕਿਤੋਂ ਵੀ ਪੜ੍ਹ ਰਹੇ ਹੋ, ਜੇਕਰ ਤੁਹਾਨੂੰ ਕਿਤੋਂ ਵੀ ਸਮਝ ਜ਼ਿਆਦਾ ਬੈਟਰ ਆ ਰਹੀ ਆ, ਤਾਂ ਜ਼ਰੂਰੀ ਨਹੀਂ ਹੁੰਦਾ ਕਿ ਉਹਦਾ ਬਹੁਤ ਵੱਡਾ ਨਾਮ ਹੋਵੇ। ਕਈ ਵਾਰ ਇੱਦਾਂ ਹੁੰਦਾ ਕਿ ਹਾਂਜੀ, ਕਿਸੇ ਦੇ ਹਜ਼ਾਰ ਦੋ ਹਜ਼ਾਰ ਸਬਸਕ੍ਰਾਈਬਰ ਵੀ ਹੈਗੇ ਨੇ, ਉਹਨਾਂ ਦਾ ਤਾਂ ਉਹਨਾਂ ਨੇ ਜ਼ਿਆਦਾ ਕੁਆਲਿਟੀ ਕੰਟੈਂਟ ਤੁਹਾਨੂੰ ਪ੍ਰੋਵਾਈਡ ਕੀਤਾ ਹੋਵੇ ਘੱਟ ਸਮੇਂ ਦੇ ਵਿੱਚ, ਤੁਸੀਂ ਉੱਥੋਂ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਹੁੰਦਾ ਕਿ ਜਿਹਦੇ ਦਸ ਹਜ਼ਾਰ ਜਾਂ ਦਸ ਲੱਖ ਸਬਸਕ੍ਰਾਈਬਰ ਆ, ਉਹਨਾਂ ਤੋਂ ਹੀ ਤੁਸੀਂ ਕਰਨਾ ਵਾ, ਠੀਕ ਆ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੱਦਾਂ ਸਮਝ ਆ ਰਿਹਾ ਅਤੇ ਕਿਹੜਾ ਕਿਹਦਾ ਤੁਹਾਨੂੰ ਕਰਾਉਣ ਦਾ ਜਿਹੜਾ ਵੇ ਆ ਉਹ ਸਹੀ ਲੱਗ ਰਿਹਾ ਵਾ। ਨੈਕਸਟ ਆ ਗਿਆ ਸਾਡਾ ਜੀ science and tech. Science and tech ਦੇ ਵਿੱਚੋਂ ਤੁਸੀਂ ਕਰੰਟ ਅਫੇਅਰਸ ਪਹਿਲਾਂ ਕਰਨੇ ਨੇ, ਠੀਕ ਆ। ਜਦੋਂ ਤੁਸੀਂ ਕਰੰਟ ਅਫੇਅਰਸ ਨੂੰ ਪਹਿਲਾਂ ਕਰੋਗੇ ਤਾਂ ਉਹਨੂੰ ਰਿਲੇਟ ਕਰਿਓ ਸਟੈਟਿਕ ਨਾਲ। ਮੰਨ ਲਓ ਕੋਈ ਸਪੇਸ ਮਿਸ਼ਨ ਆ ਗਿਆ ਨਾ, ਸਪੇਸ ਮਿਸ਼ਨ ਦੇ ਵਿੱਚ ਮੰਨ ਲਓ ਚੰਦਰਯਾਨ ਦੇ ਵਿੱਚ ਉਹਨਾਂ ਨੇ ਕੁਐਸਚਨ ਪੁੱਛ ਲਿਆ, ਚੰਦਰਯਾਨ ਥ੍ਰੀ ਦੇ ਵਿੱਚੋਂ ਪੁੱਛ ਲਿਆ, ਤਾਂ ਤੁਹਾਨੂੰ ਚੰਦਰਯਾਨ ਵਨ ਅਤੇ ਚੰਦਰਯਾਨ ਟੂ ਦੇ ਬਾਰੇ ਨੌਲੇਜ ਹੋਣੀ ਚਾਹੀਦੀ ਆ, ਕਿਉਂਕਿ ਉਹਦੇ ਮੁਤਾਬਕ ਹੀ ਉਹ ਸਟੈਟਿਕ ਨਾਲ ਕਰੰਟ ਅਫੇਅਰ ਰਿਲੇਟ ਕਰਕੇ ਪੇਪਰ ਦੇ ਵਿੱਚ ਪੁੱਛਣਗੇ। ਅਤੇ ਸਪੇਸ ਮਿਸ਼ਨ ਹੋ ਗਏ, ਜਾਂ ਕਈ ਵਾਰ ਇੱਦਾਂ ਦਾ fathers of science scientific field ਦੇ ਉਹ ਪੁੱਛ ਲੈਂਦੇ ਨੇ ਕਿ ਹਾਂਜੀ ਦੱਸੋ ਮਿਜ਼ਾਈਲ ਮੈਨ ਆਫ ਇੰਡੀਆ ਕਿਹਨੂੰ ਕਿਹਾ ਜਾਂਦਾ ਵਾ, ਹੈ ਨਾ, ਐਟੋਮਿਕ ਰਿਸਰਚ ਦਾ ਫਾਦਰ ਕਿਹਨੂੰ ਕਿਹਾ ਜਾਂਦਾ। ਇੱਦਾਂ ਦੇ ਕੁਐਸਚਨ ਤੁਹਾਨੂੰ ਸਾਇੰਸ ਐਂਡ ਟੈਕ ਦੇ ਵਿੱਚੋਂ ਕਰਨਾ ਮੈਂ। ਬਾਕੀ ਜ਼ਿਆਦਾ ਲੰਬਾ ਚੌੜਾ ਟੋਪਿਕ ਹੈ ਨਹੀਂ ਗਾ ਇਹਦੇ ਵਿੱਚ। ਤੁਸੀਂ ਜੇਕਰ ਤੁਸੀਂ ਇਹ ਚੀਜ਼ਾਂ ਕਰ ਲੈਂਦੇ ਹੋ, ਮਿਸਾਈਲਸ ਬਾਰੇ ਜਿਹੜੀਆਂ ਇੰਪੋਰਟੈਂਟ ਕੋਈ, ਹੈ ਨਾ, ਚੱਲਦੀਆਂ ਪਈਆਂ ਨੇ, ਉਹ ਤੁਸੀਂ ਕਰ ਲੈਂਦੇ ਹੋ, ਤਾਂ ਇਸ ਤੋਂ ਅਲੱਗ ਤੁਹਾਨੂੰ ਅਲੱਗ ਬੁੱਕ ਵਗੈਰਾ Follow ਕਰਨ ਲਈ ਇਸ ਇਹਨਾਂ ਟੋਪਿਕਸ ਲਈ ਲੋੜ ਨਹੀਂ ਗੀ, ਠੀਕ ਆ। ਅੱਗੇ ਜਾ ਕੇ ਮੈਂ ਤੁਹਾਨੂੰ ਵੀਡੀਓ 'ਚ ਇੱਕ ਬੁੱਕ ਦੱਸਾਂਗਾ, ਉਹ ਬੁੱਕ ਤੁਸੀਂ Follow ਕਰ ਲਿਓ, ਉਹਦੇ ਵਿੱਚ ਵੀ ਸਾਰੀ STATIC GK ਤੁਹਾਡੀ ਕਵਰ ਹੋ ਜਾਏਗੀ। ਹੁਣ ਜੀ ਨੈਕਸਟ ਆ ਗਈ ਇਹ ਬੁੱਕ ਆ ਜੀ ਆਪਣੀ Paid ਬੁੱਕ ਜਾਂ Paid ਦੇ ਵਿੱਚ ਮੈਂ ਤੁਹਾਨੂੰ ਇੱਕ ਪਿਨਾਕਲ ਪਬਲੀਕੇਸ਼ਨ ਦੀ ਇੱਕ STATIC GK ਦੀ ਬੁੱਕ ਆਉਂਦੀ ਆ, ਆਪਣਾ ਚੈਨਲ ਨਹੀਂਗਾ, ਠੀਕ ਆ ਜੀ। ਇਹ ਥਿਊਰੀ ਐਂਡ ਐਮਸੀਕਿਊ ਉਹਨਾਂ ਦੇ ਚੈਪਟਰ ਵਾਈਜ਼ ਬੁੱਕ ਆ, ਬਹੁਤ ਵਧੀਆ ਬੁੱਕ ਆ। ਇਹਦੇ ਵਿੱਚ ਬਹੁਤ ਹੀ ਵਧੀਆ ਵਧੀਆ ਇਹਨਾਂ ਨੇ ਮਤਲਬ ਕਿ ਸਾਰਿਆਂ ਦੇ ਟੌਪਿਕ ਵਾਈਜ਼ ਜਿਹੜੇ STATIC GK ਦੇ ਮੇਨ ਇੰਪੋਰਟੈਂਟ ਕੁਐਸਚਨ ਪੁੱਛੇ ਨੇ, ਖਾਸ ਕਰ ਪੰਜਾਬ ਪੁਲਿਸ ਦੇ ਪੇਪਰ ਦੇ ਲਈ ਜ਼ਰੂਰ ਇਹਨੂੰ ਕਰਿਓ, ਠੀਕ ਆ। ਪੀ ਟ੍ਰਿਪਲ ਐਸ ਬੀ ਦੇ ਪੇਪਰਾਂ ਲਈ ਵੀ ਤੁਸੀਂ ਕਰ ਸਕਦੇ ਹੋ ਅਤੇ ਪੰਜਾਬ ਪੁਲਿਸ ਦੇ ਪੇਪਰਾਂ ਲਈ ਵੀ ਇਹਨੂੰ ਤੁਸੀਂ Follow ਕਰ ਸਕਦੇ ਹੋ। ਵਧੀਆ ਕੁਐਸਚਨਸ ਨੇ, ਤੁਸੀਂ ਕੋਸ਼ਿਸ਼ ਕਰੋ ਇੰਨੀ ਇਹਨਾਂ ਇਹੋ ਜਿਹੀਆਂ ਬੁੱਕਸ ਹੁੰਦੀਆਂ ਨੇ ਨਾ, ਜਿਹੜੀਆਂ ਨਵੀਆਂ ਬੁੱਕਸ ਹੁੰਦੀਆਂ ਨੇ, ਇਹਨਾਂ ਨੂੰ ਤੁਸੀਂ ਆਫਲਾਈਨ ਮਾਰਕੀਟ ਦੇ ਵਿੱਚ ਜਾ ਕੇ ਪਰਚੇਜ਼ ਕਰੋ, ਤਾਂ ਕਿ ਤੁਸੀਂ ਕੰਟੈਂਟ ਦੇਖ ਸਕੋਗੇ ਇਹਦੇ ਵਿੱਚ ਕੀ ਕੀ ਹੈਗਾ, ਕੀ ਕੀ ਨਹੀਂ। ਮੈਂ ਥੋੜ੍ਹੀ ਬਹੁਤ ਰਿਸਰਚ ਇਹ ਬੁੱਕ ਦੇ ਉੱਤੇ ਕੀਤੀ ਹੈ ਅਤੇ ਮੈਨੂੰ ਬੁੱਕ ਵਧੀਆ ਲੱਗੀ ਅਤੇ ਤੁਹਾਡੇ ਲਈ ਇਹ ਮਤਲਬ ਕਿ ਫਾਇਦੇਮੰਦ ਹੋ ਸਕਦੀ ਹੈ ਅਗਲੇ ਆਉਣ ਵਾਲੇ ਪੇਪਰਾਂ ਲਈ। ਲੂਸੈਂਟ ਦੀ ਬੁੱਕ ਦਾ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਚਾਹੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਲੂਸੈਂਟ ਜਾਂ ਅਰੀਹੰਤ ਚੋਂ ਦੋਨਾਂ ਚੋਂ ਇੱਕ ਬੁੱਕ ਤੁਹਾਡੇ ਕੋਲੇ ਹੋਣੀ ਚਾਹੀਦੀ ਆ। ਇਹਦੇ ਵਿੱਚ ਵੀ STATIC GK ਦੇ ਬਹੁਤ ਵਧੀਆ ਵਧੀਆ ਫੈਕਟ ਐਂਡ ਦੇ ਉੱਤੇ ਦਿੱਤੇ ਹੋਏ ਨੇ, ਹਨਾ, ਤਾਂ ਇਹ ਤੁਸੀਂ Follow ਕਰ ਸਕਦੇ ਹੋ, ਠੀਕ ਹੈ ਜੀ।
ਅੱਗੇ ਆ ਗਈ ਜੀ Static GK ਦੇ ਆਪਾਂ Paid ਕੁਐਸਚਨ ਲਾਂਚ ਕੀਤੇ ਹੋਏ ਤਿੰਨ ਸੌ ਕੁਐਸਚਨ Static GK ਦਾ, ਇਹ ਵੀ ਤੁਸੀਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਤੋਂ Follow ਕਰ ਸਕਦੇ ਹੋ। ਇਹਦੇ ਵਿੱਚ ਵੀ ਮੈਂ ਬਹੁਤ ਵਧੀਆ ਵਧੀਆ ਟੌਪਿਕ ਇਹਦੇ ਵਿੱਚ ਐਡ ਕੀਤੇ ਨੇ, ਤਾਂ ਇਹ ਵੀ ਤੁਸੀਂ ਡਿਟੇਲ ਐਕਸਪਲੇਨੇਸ਼ਨ ਦੇ ਵਿੱਚ ਸਿਰਫ ਟੈਸਟ ਪਰਪਸ ਲਈ, ਟੈਸਟ ਲਗਾਉਣ ਲਈ ਤੁਸੀਂ ਇਹਨੂੰ Follow ਕਰ ਸਕਦੇ ਹੋ। ਅੱਠ ਸੌ ਕੁਐਸਚਨ ਵੈਸੇ ਟੋਟਲ ਕਰਵਾਏ ਹੋਏ ਨੇ, ਸੌ ਸੌ ਰੁਪਏ ਦੀ ਪੀ ਡੀ ਐਫ ਆ, ਜਿਹਦੇ 'ਚ ਪੰਜ ਸੌ ਕੁਐਸਚਨ GK ਦੇ ਨੇ ਅਤੇ ਤਿੰਨ ਸੌ ਕੁਐਸਚਨ ਆਪਣਾ ਹੈਗਾ ਵਾ, ਸੌਰੀ ਛੇ ਸੌ ਕੁਐਸਚਨ GK ਦੇ ਨੇ ਅਤੇ ਦੋ ਸੌ ਕੁਐਸਚਨ ਆਪਣਾ ਹੈਗਾ ਪੰਜਾਬ GK ਦਾ। ਇਹ ਵੀ ਤੁਸੀਂ Follow ਕਰ ਸਕਦੇ ਹੋ ਜਿਨ੍ਹਾਂ ਨੇ ਪਰਚੇਸ ਨਹੀਂ ਕੀਤੀ। ਜਿਨ੍ਹਾਂ ਨੇ ਪਰਚੇਸ ਕੀਤੀ ਹੋਈ ਆ ਉਹ ਉਹਦੇ ਲਈ ਮੈਂ ਤੁਹਾਨੂੰ ਦੱਸਿਆ ਕਿ ਆਹ ਉੱਪਰ ਵਾਲੀਆਂ ਤਿੰਨਾਂ ਦੇ ਵਿੱਚੋਂ ਤੁਸੀਂ ਇੱਕ ਬੁੱਕ ਜ਼ਰੂਰ ਪਰਚੇਸ, ਆਹ ਤਾਂ ਤੁਸੀਂ ਰੱਖਣੀ ਰੱਖਣੀ ਹੈ, ਇਹਦੇ ਨਾਲ ਐਕਸਟਰਾ ਜੇਕਰ ਤੁਸੀਂ ਲੈਣੀ ਚਾਹੋ ਤਾਂ ਆਹ ਬੁੱਕ ਬੈਸਟ ਬੁੱਕ ਆ Static GK ਲਈ, ਤੁਸੀਂ ਇਹਨੂੰ Follow ਕਰ ਸਕਦੇ ਹੋ, ਠੀਕ ਆ। ਅਤੇ ਹੋਰ ਤੁਸੀਂ ਕੀ ਕਰ ਸਕਦੇ ਹੋ? ਹੋਰ ਤੁਸੀਂ ਐਸ ਐਸ ਸੀ ਅਤੇ ਪੰਜਾਬ ਐਗਜ਼ਾਮ ਦੇ ਜਿਹੜੇ Static GK ਦੇ ਪ੍ਰੀਵੀਅਸ ਈਅਰ ਕੁਐਸਚਨਸ ਹੁੰਦੇ ਨੇ, ਇਹਨਾਂ ਨੂੰ ਤੁਸੀਂ Follow ਕਰਨਾ, ਕਿਉਂਕਿ ਇਹਨਾਂ ਦੇ ਵਿੱਚੋਂ ਕੁਝ ਕੁਐਸਚਨ ਪੁੱਛੇ ਜਾਂਦੇ ਨੇ ਖਾਸ ਕਰ ਪੰਜਾਬ ਪੁਲਿਸ ਦੇ ਪੇਪਰਾਂ ਲਈ, ਠੀਕ ਆ। ਅਤੇ ਇਹ ਵਾ ਜੀ ਆਪਣੇ ਹੋਰ ਕੋਈ ਜਾਣਕਾਰੀ ਤੁਸੀਂ ਤਿਰਾਸੀ ਛੇ ਸੌ ਅੱਠ ਛਿਆਹਠ ਜ਼ੀਰੋ ਅਠਵੰਜਾ ਦੇ ਉੱਤੇ ਕਰ ਸਕਦੇ ਹੋ। ਕੋਈ Paid course ਲੈਣ ਦੀ ਤੁਹਾਨੂੰ ਇਹਦੇ ਲਈ ਜ਼ਰੂਰਤ ਨਹੀਂ, ਕਿਉਂਕਿ ਇਹ ਟੌਪਿਕ ਇਹੋ ਜਿਹਾ ਵਾ ਕਿ ਜਿੰਨਾ ਤੁਸੀਂ ਖੁਦ ਪੜ੍ਹੋਗੇ ਤੁਹਾਨੂੰ ਜ਼ਿਆਦਾ ਸਮਝ ਆਏਗਾ, ਕਿਉਂਕਿ ਇਹਦੇ ਵਿੱਚ ਇਹ ਚੀਜ਼ ਨਹੀਂ ਗਾ ਕਿ ਤੁਸੀਂ ਕਿਤੋਂ ਤੀਹ ਲੈਕਚਰ ਕਰ ਲਏ ਤਾਂ ਤੁਸੀਂ ਸਾਰੀ Static GK cover ਕਰ ਲਈ, ਨਹੀਂ ਹੋਏਗੀ, ਠੀਕ ਆ। ਜਿੰਨਾ ਤੁਸੀਂ ਖੁਦ ਪੜ੍ਹੋਗੇ ਤੁਹਾਨੂੰ ਫਾਇਦਾ ਹੋਏਗਾ, ਅਤੇ ਆਪ ਕਰੰਟ ਨੂੰ ਸਟੈਟਿਕ ਨਾਲ, ਸਟੈਟਿਕ ਨੂੰ ਕਰੰਟ ਨਾਲ ਰਿਲੇਟ ਕਰਕੇ ਪੜ੍ਹਨਾ ਸਿੱਖੋ, ਤਾਂ ਤੁਹਾਡਾ ਬਹੁਤ ਵਧੀਆ ਪਰਫੋਰਮੈਂਸ ਤੁਹਾਡੀ ਪੇਪਰ ਦੇ ਵਿੱਚ ਹੋ ਸਕਦੀ ਹੈ, ਠੀਕ ਆ। ਕੋਈ ਵੀ ਤੁਸੀਂ ਮਤਲਬ ਉਹ ਨਹੀਂ ਕਰਨਾ, ਸਿਰਫ Free 'ਤੇ ਜਿਹੜੇ YouTube ਮੈਂ ਤੁਹਾਨੂੰ source ਦੱਸੇ ਨੇ ਜਾਂ ਬੁੱਕ Books ਦੱਸੀਆਂ ਨੇ, ਇਹਨਾਂ ਨੂੰ ਹੀ ਤੁਸੀਂ Follow ਕਰਨਾ ਵਾ, ਠੀਕ ਆ। ਅਤੇ ਅਗਲੀ ਜਿਹੜੀ ਵੀਡੀਓ ਬਹੁਤ ਮੋਸਟ ਅਵੇਟਡ ਤੁਹਾਡੀ ਵੀਡੀਓ ਹੋਏਗੀ, ਜਿਹੜੇ ਕਿ ਬਾਰ-ਬਾਰ ਕੁਐਸਚਨ ਪੁੱਛੇ ਜਾਂਦੇ ਨੇ ਇਕਨੋਮਿਕ ਅਤੇ ਇਨਵਾਇਰਮੈਂਟ ਇਸ਼ੂ ਅਤੇ ਜੋਗ੍ਰਾਫੀ ਲਈ ਕਿਹੜੇ ਕਿਹੜੇ Follow ਕਰਦੇ ਨੇ, ਤਾਂ ਇਹਨਾਂ ਤਿੰਨਾਂ ਦੀ ਹੀ ਸਬਜੈਕਟ ਦੀ ਅੱਜ ਕੱਲ੍ਹ ਦੇ ਪੇਪਰਾਂ ਦੇ ਵਿੱਚ ਖਾਸ ਕਰ ਗਰੁੱਪ ਬੀ ਦੇ ਜਿਹੜੇ ਪੀ ਟ੍ਰਿਪਲ ਐਸ ਬੀ ਨੇ ਪਿੱਛੇ ਜਿਹੇ ਪੇਪਰ ਲਿਆ ਸੀ, ਕਾਫੀ ਕੁਐਸਚਨ ਇਹਦੇ ਵਿੱਚੋਂ ਆ ਰਹੇ ਸੀ, ਤਾਂ ਇਹਦੇ ਨਾਲ ਰਿਲੇਟਡ ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਇਹਦੇ ਬਾਰੇ ਦੱਸਾਂਗੇ, ਠੀਕ ਆ। ਤਾਂ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ GK ACADEMY PUNJAB, ਅਤੇ ਲਿੰਕ ਸਾਰੀਆਂ ਵੀਡੀਓਜ਼ ਹੋ ਗਏ ਚਾਹੇ ਆਪਣੇ ਚੈਨਲ ਦੇ ਟੈਲੀਗ੍ਰਾਮ ਦੇ, ਮੈਂ ਤੁਹਾਨੂੰ ਇਹਦੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇ ਦਾਂਗਾ, ਤਾਂ ਤੁਸੀਂ ਜਾ ਕੇ ਉਹ ਕਰ ਸਕਦੇ ਹੋ, ਠੀਕ ਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।